Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੋਸਤੋ, ਸਰਦੀਆਂ ਦੇ ਵਿੱਚ ਕੀ ਤੁਹਾਡੇ ਲਈ ਪਾਣੀ ਪੀਣਾ ਸਹੀ ਹੈ ਜਾਂ ਫਿਰ ਨਹਾਉਣਾ ਸਹੀ ਹੈ? ਤਾਂ ਅੱਜ ਦੀ ਇਸ ਵੀਡੀਓ ਵਿੱਚ ਦੋਸਤੋ ਅਸੀਂ ਤੁਹਾਨੂੰ ਦੱਸਾਂਗੇ ਕਿ ਜੇਕਰ ਤੁਸੀਂ ਸਰਦੀਆਂ ਦੇ ਵਿੱਚ ਪਾਣੀ ਨਾ ਪੀਓਗੇ ਜਾਂ ਫਿਰ ਪਾਣੀ ਨਾਲ ਨਹਾਓਗੇ ਨਹੀਂ, ਤਾਂ ਦੋਸਤੋ ਤੁਹਾਡੇ ਸਰੀਰ ਨੂੰ ਕੀ ਕੀ ਨੁਕਸਾਨ ਹੋ ਸਕਦਾ ਹੈ। ਤਾਂ ਆਓ ਦੋਸਤੋ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੋਸਤੋ ਕਿ ਪਾਣੀ ਨਾ ਪੀਣਾ। ਜਿਹੜੇ ਲੋਕ ਸਰਦੀਆਂ ਦੇ ਵਿੱਚ ਪਾਣੀ ਨਹੀਂ ਪੀਂਦੇ, ਉਹਨਾਂ ਦੇ ਸਰੀਰ ਵਿੱਚ ਦੋਸਤੋ ਨੰਬਰ ਇੱਕ ਤਾਂ ਬਹੁਤ ਸਾਰੇ ਰੋਗ ਲੱਗ ਜਾਂਦੇ ਹਨ, ਨੰਬਰ ਦੋ ਉਹਨਾਂ ਦੇ ਸਰੀਰ ਵਿੱਚ ਕੋਈ ਵੀ ਲਚਕ ਨਹੀਂ ਰਹਿੰਦੀ, ਭਾਵ ਕਿ ਉਹਨਾਂ ਦਾ ਸਰੀਰ ਬੁਢੇਪੇ ਵਾਂਗ ਲੱਗੇਗਾ। ਤਾਂ ਦੋਸਤੋ ਤੁਹਾਡੇ ਸਰੀਰ ਵਿੱਚ ਸੱਤਰ ਪਰਸੈਂਟ ਪਾਣੀ ਹੋਣਾ ਬਹੁਤ ਹੀ ਜ਼ਰੂਰੀ ਹੈ। ਬਹੁਤ ਸਾਰੇ ਲੋਕ ਸਰਦੀਆਂ ਵਿੱਚ ਪਾਣੀ ਨਹੀਂ ਪੀਂਦੇ, ਜਿਸ ਦੇ ਕਾਰਨ ਪਿਸ਼ਾਬ ਨਾਲ ਜੁੜੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਹਨ। ਇਸ ਤੋਂ ਇਲਾਵਾ ਗੁਰਦੇ ਵਿੱਚ ਪੱਥਰੀ ਵੀ ਬਣ ਜਾਂਦੀ ਹੈ। ਜੇਕਰ ਦੋਸਤੋ ਤੁਸੀਂ ਪਾਣੀ ਨਹੀਂ ਪੀਂਦੇ, ਮੰਨ ਲਓ ਕਿ ਤੁਸੀਂ ਦਿਨ ਵਿੱਚ ਅੱਠ ਨੌ ਗਲਾਸ ਦੀ ਬਜਾਏ ਦੋ ਤਿੰਨ ਗਲਾਸ ਪਾਣੀ ਪੀਂਦੇ ਹੋ ਸਰਦੀਆਂ ਦੇ ਵਿੱਚ ਖਾਸ ਕਰਕੇ, ਤਾਂ ਦੋਸਤੋ ਤੁਸੀਂ ਰੋਜ਼ਾਨਾ ਜ਼ਰੂਰ ਨਹਾਉਣਾ ਹੈ, ਕਿਉਂਕਿ ਨਹਾਉਣ ਦੇ ਨਾਲ ਦੋਸਤੋ ਤੁਹਾਡੇ ਸਰੀਰ ਦੇ ਵਿੱਚ ਪਾਣੀ ਦੀ ਮਾਤਰਾ ਪੂਰੀ ਹੁੰਦੀ ਰਹੇਗੀ, ਜਿਸ ਦੇ ਵਜ੍ਹਾ ਕਰਕੇ ਜੇਕਰ ਦੋਸਤੋ ਤੁਸੀਂ ਪਾਣੀ ਘੱਟ ਪੀਂਦੇ ਹੋ ਤਾਂ ਤੁਹਾਡੇ ਸਰੀਰ ਨੂੰ ਇਸ ਦਾ ਜ਼ਿਆਦਾ ਨੁਕਸਾਨ ਨਹੀਂ ਹੋਵੇਗਾ। ਨੁਕਸਾਨ ਹੋਵੇਗਾ ਦੋਸਤੋ, ਪਰ ਘੱਟ ਹੋਵੇਗਾ। ਕਿ ਜੇਕਰ ਤੁਸੀਂ ਰੋਜ਼ਾਨਾ ਨਹਾਓਗੇ ਤਾਂ ਦੋਸਤੋ ਨਹਾਉਣ ਲਈ ਤੁਸੀਂ ਕੋਸੇ ਪਾਣੀ ਦੀ ਵਰਤੋਂ ਕਰਨੀ ਹੈ। ਅਤੇ ਦੋਸਤੋ ਜੇਕਰ ਤੁਸੀਂ ਰੋਜ਼ਾਨਾ ਨਹਾਓਗੇ ਤਾਂ ਇੱਕ ਤਾਂ ਤੁਹਾਡੇ ਸਰੀਰ ਵਿੱਚੋਂ ਪਾਣੀ ਦੀ ਕਮੀ ਨਹੀਂ ਹੋਵੇਗੀ, ਕਿਉਂਕਿ ਸਾਡੇ ਸਰੀਰ ਦੇ ਵਿੱਚ ਵੀ ਲੱਖਾਂ ਕਰੋੜਾਂ ਛੇਕ ਹੁੰਦੇ ਹਨ। ਇਸ ਦੇ ਵਜ੍ਹਾ ਕਰਕੇ ਹੀ ਦੋਸਤੋ ਕਿ ਜਦੋਂ ਅਸੀਂ ਨਹਾਵਾਂਗੇ ਤਾਂ ਉਸ ਛੇਕਾਂ ਰਾਹੀਂ ਸਾਡੇ ਸਰੀਰ ਦੇ ਅੰਦਰ ਪਾਣੀ ਪਹੁੰਚ ਜਾਵੇਗਾ ਅਤੇ ਸਾਡੇ ਸਰੀਰ ਨੂੰ ਪਾਣੀ ਦੀ ਕਮੀ ਨਹੀਂ ਹੋਵੇਗੀ। ਇਸ ਤੋਂ ਇਲਾਵਾ ਸਾਡਾ ਯੂਰੀਨਰੀ ਸਿਸਟਮ ਸਹੀ ਰਹੇਗਾ, ਗੁਰਦੇ ਵਿੱਚ ਪੱਥਰੀ ਨਹੀਂ ਬਣੇਗੀ, ਬੀ ਪੀ ਤੁਹਾਡਾ ਦੋਸਤੋ ਕਦੇ ਵੀ ਹਾਈ ਨਹੀਂ ਹੋਵੇਗਾ, ਤੁਹਾਡਾ ਖੂਨ ਗਾੜਾ ਨਹੀਂ ਹੋਵੇਗਾ ਅਤੇ ਦੋਸਤੋ ਹੋਰ ਵੀ ਪਤਾ ਨਹੀਂ ਕਿੰਨੇ ਹੀ ਪ੍ਰਕਾਰ ਦੇ ਰੋਗ ਕੱਟੇ ਜਾਣਗੇ। ਤੁਹਾਨੂੰ ਦੋਸਤੋ ਵਧੇਰੇ ਜਾਣਕਾਰੀ ਲਈ ਦੱਸ ਦਈਏ ਕਿ ਜੇਕਰ ਤੁਹਾਡੇ ਘਰ ਵਿੱਚ ਕੋਈ ਛੋਟਾ ਬੱਚਾ ਹੈ ਤਾਂ ਬਹੁਤ ਸਾਰੇ ਲੋਕ, ਖਾਸ ਕਰਕੇ ਪੁਰਾਣੇ ਬਜ਼ੁਰਗ ਕਹਿ ਦਿੰਦੇ ਹਨ ਕਿ ਬੱਚਿਆਂ ਨੂੰ ਸਰਦੀ ਵਿੱਚ ਰੋਜ਼ਾਨਾ ਨਾ ਨਹਾਓ। ਪਰ ਦੋਸਤੋ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਬੱਚਿਆਂ ਨੂੰ ਰੋਜ਼ਾਨਾ ਨਹਾਓਗੇ ਤਾਂ ਦੋਸਤੋ ਤੁਹਾਡੇ ਬੱਚਿਆਂ ਦੇ ਸਰੀਰ ਵਿੱਚ ਜ਼ਿੰਦਗੀ ਵਿੱਚ ਕਦੇ ਵੀ ਪਾਣੀ ਦੀ ਕਮੀ ਨਹੀਂ ਹੋਵੇਗੀ। ਅਤੇ ਦੋਸਤੋ ਨੰਬਰ ਦੋ 'ਤੇ ਗੱਲ ਕਰਦੇ ਹਾਂ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਰੋਜ਼ਾਨਾ ਨਵਾਓਗੇ ਤਾਂ ਦੋਸਤੋ ਤੁਹਾਡੇ ਬੱਚੇ ਦਾ ਸਰੀਰ ਇੱਕਦਮ ਬਹੁਤ ਜ਼ਿਆਦਾ ਤਰੋਤਾਜ਼ਾ ਮਹਿਸੂਸ ਕਰੇਗਾ ਅਤੇ ਦੋਸਤੋ ਤੁਹਾਡੇ ਬੱਚੇ ਦੇ ਸਰੀਰ ਵਿੱਚ ਕਦੇ ਵੀ ਕੋਈ ਵੀ ਰੋਗ ਨਹੀਂ ਬਣੇਗਾ, ਕਿਉਂਕਿ ਜੇਕਰ ਛੋਟੇ ਬੱਚੇ ਦੇ ਸਰੀਰ ਵਿੱਚ ਕੋਈ ਰੋਗ ਬਣ ਜਾਵੇ ਤਾਂ ਦੋਸਤੋ ਉਸ ਨੂੰ ਖਤਮ ਕਰਨਾ ਸੌਖਾ ਤਾਂ ਹੁੰਦਾ ਹੈ, ਪਰ ਦੋਸਤੋ ਉਹ ਬੱਚਾ ਕਿੰਨੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰੇਗਾ ਇਹ ਸ਼ਾਇਦ ਬੱਚੇ ਦਾ ਦਿਲ ਹੀ ਜਾਣਦਾ ਹੋਵੇਗਾ। ਤਾਂ ਜੇਕਰ ਤੁਸੀਂ ਵੀ ਆਪਣੇ ਬੱਚੇ ਨੂੰ ਸਰਦੀਆਂ ਵਿੱਚ ਨਹੀਂ ਨਹਾਉਂਦੇ ਤਾਂ ਦੋਸਤੋ ਆਪਣੇ ਬੱਚਿਆਂ ਨੂੰ ਸਰਦੀ ਵਿੱਚ ਵੀ ਜ਼ਰੂਰ ਨਵਾਓ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇ। ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।